ਇਸ ਵੀਡੀਓ ਦੇ ਵਿੱਚ ਇਹ ਦਰਜਨ ਤੋਂ ਵੱਧ ਵਿਗੜੇ ਸ਼ਰਾਬੀ ਅਤੇ ਨਸ਼ੇੜੀ ਮੁੰਡਿਆਂ ਨੇ ਮਿਲ ਕੇ ਸ਼ਹਿਰ ਦੇ ਵਿੱਚ ਖੜਦੁੰਮ ਮਚਾਇਆ। amritsar ਦੇ ਇਲਾਕਾ ਡਭਈ ਦੇ ਵਿੱਚ ਨਸ਼ੇ ਕਰਕੇ ਹੁੱਲੜਬਾਜ਼ੀ ਕਰਦੇ ਅਤੇ ਆਉਂਦੀਆਂ ਜਾਂਦੀਆਂ ਕੁੜੀਆਂ ਦੇ ਨਾਲ ਛੇੜਖਾਨੀਆਂ ਵੀ ਕਰਦੇ ਨੇ। ਜਦੋਂ ਇਹਨਾਂ ਨੂੰ ਅੰਗਰੇਜ਼ ਨਾਮ ਦੇ ਬੰਦੇ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਸਾਰੇ ਵਿਗੜੇ ਮੁੰਡੇ ਅੰਗਰੇਜ਼ ਦੇ ਪਿੱਛੇ ਪੈ ਗਏ। ਅੱਗੇ ਦੇਖੋ ਫਿਰ ਅੰਗਰੇਜ਼ ਦੇ ਘਰ 'ਚ ਵੜ ਕੇ ਕੀ ਹਾਲ ਕਰ ਗਏ। ਘਰ 'ਚ ਵੜ ਕੇ ਅੰਗਰੇਜ਼ ਦੇ ਘਰ ਦੀ ਭੰਨਤੋੜ ਕੀਤੀ ਅਤੇ ਉਸ ਦੇ ਰੁਜ਼ਗਾਰ ਦੇ ਸਾਧਨ ਇਸ ਆਟੋ ਨੂੰ ਵੀ ਤੋੜ ਦਿੱਤਾ। ਇਸ ਬਾਬਤ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਅੰਗਰੇਜ਼ ਨੇ ਅੱਗੇ ਜੋ ਦੱਸਿਆ ਉਹ ਸੁਣਨਾ ਬੇਹੱਦ ਜ਼ਰੂਰੀ ਹੈ।
ਰਾਤੀ ਪੰਦਰਾਂ ਵੀਹ ਮੁੰਡੇ ਘਰੇ ਆ ਕੇ ਆਏ ਨੇ, ਮੇਰੇ ਉੱਤੇ ਹਮਲਾ ਕੀਤਾ ਆ ਇਹਨਾਂ ਨੇ।
ਹੂੰ। ਕੀ ਕਹਿੰਦੇ ਆ?
ਇਹ ਕਹਿੰਦੇ ਸੀ ਤੂੰ ਵਿੱਚ ਪਿਆ। ਇਹਨਾਂ ਨੇ ਪਹਿਲੋਂ ਵੀ ਉਹਦੇ ਸ਼- ਵੱਡੇ ਭਰਾ ਦਾ ਸਿਰ ਪਾੜਿਆ ਆ ਇਹਨੇ ਹੈਗਾ, ਉਦੋਂ ਵੀ ਉਹਦੇ ਕੋਈ ਕਾਰਵਾਈ ਮਤਲਬ ਵੀ ਨਹੀਂ ਹੋਈ ਇੰਨੀ ਹੈ, ਤੇ ਹੁਣ ਫੇਰ ਆ ਤੇ ਇਹਨਾਂ ਨੇ ਫੇਰ ਆ ਉਹਦੇ ਰਾਤੀ ਉੱਤੇ ਹਮਲਾ ਕੀਤਾ ਆ।
ਹੂੰ। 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 ਹੂੰ।
ਗੱਡੀਆਂ ਵੀ ਤੋੜੀਆਂ, ਟੈਂਪੂ ਵੀ ਤੋੜਿਆ।
ਹੂੰ।
ਤੁਸੀਂ ਵੇਖੋ ਤੇ ਸਹੀ, ਦਰਵਾਜ਼ਾ ਵੀ ਸਾਰਾ ਤੋੜਿਆ ਹੋਇਆ ਇਹਨਾਂ ਨੇ, ਤੇ ਮੈਂ ਬੜੀ ਮੁਸ਼ਕਲ ਨਾਲ ਬਚਾਈ ਹੈ।
ਹੂੰ। ਹੂੰ। ਕਰਦੇ ਕੀ ਤੁਹਾਡੀ ਗਲੀ ਵਿੱਚ ਆ ਗਏ ਮੁੰਡੇ?
ਕੀ ਇਹ ਉਹ ਇਹ ਉੱਥੇ ਬੀੜੀ ਸਿਗਰਟਾਂ ਸ਼ਰਾਬ ਪੀਂਦੇ ਰਹਿੰਦੇ ਆ ਤੇ ਕੁੜੀਆਂ ਕੜੀਆਂ ਛੇੜਦੇ ਰਹਿੰਦੇ ਆ।
ਕਰਦੇ ਕੀ ਗਲੀ ਵਿੱਚ ਆ ਹੂੰ। ਹੂੰ। ਹੂੰ।
ਇਸੇ ਕਰਕੇ ਇਹਨੂੰ ਅੱਕਿਆ ਸੀ ਤੇ ਚਿੱਟਾ ਚੁੱਟਾ ਵੀ ਉੱਥੇ ਪੀਂਦੇ ਰਹਿੰਦੇ ਆ।
ਅੱਛਾ, ਫੇਰ
ਹਾਂਜੀ, ਉੱਥੇ ਟੈਂਪੂ ਦੇ ਵਿੱਚ ਰਾਤ ਨੂੰ ਉੱਥੇ ਸਮਾਨ ਸਮੂਨ ਪੀਂਦੇ ਰਹਿੰਦੇ ਨੇ।
ਪੁਲਿਸ ਪ੍ਰਸ਼ਾਸਨ ਨੂੰ ਵੀ ਅਸੀਂ ਕੋਈ ਇੰਨਾ ਪ੍ਰੈਸ਼ਰ ਨਹੀਂ ਪਾਇਆ। ਪਰ ਉਸ ਦੇ ਬਾਵਜੂਦ ਕੀ ਹੋਇਆ, ਉਹਨਾਂ ਨੇ ਗਲਤ ਮਤਲਬ ਸਮਝ ਲਿਆ ਕਿ ਪੁਲਿਸ ਨੇ ਕੀ ਕੀਤਾ ਜਾਂ ਇਹਨਾਂ ਨੇ ਕੀ, ਪ੍ਰਧਾਨਾਂ ਨੇ ਕੀ ਕੀਤਾ ਜਾਂ ਕੋਈ ਪਰਿਵਾਰ ਕੀ ਕਰਨ ਡਿਆ ਜਾਂ ਇੱਥੇ ਮਹੱਲੇਦਾਰੀ ਕੀ ਕੀਤਾ। ਸੋ ਉਹਨਾਂ ਨੇ ਬੀਤੇ ਰਾਤ ਅੰਗਰੇਜ਼ ਸਿੰਘ ਦੇ ਘਰ ਦਸ ਪੰਦਰਾਂ ਜਣੇ ਆ ਕੇ ਤੇਜ਼ਧਾਰ ਹਥਿਆਰਾਂ ਦੇ ਨਾਲ ਉਹ ਗੇਟ ਨੂੰ ਹੀ ਵੱਢ ਦਿੱਤਾ ਏ। ਸੋ ਉਹਨੇ ਜਾਨ ਬਚਾ ਕੇ ਆਪਣੀ ਉੱਥੋਂ ਭੱਜਿਆ ਕੋਠੇ ਕੰਧ ਟੱਪ ਕੇ, ਤੇ ਜੇ ਉਹ ਤੇਜ਼ਧਾਰ ਹਥਿਆਰ ਗੇਟ ਨੂੰ ਵੱਢ ਸਕਦੇ ਆ ਤੇ ਉਹਨੂੰ ਵੀ ਜਾਨੋਂ ਮਾਰ ਦੇਣਾ ਸੀ।
ਹੂੰ। ਤਾਂ ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਤੋੜੀਆਂ ਗਈਆਂ?
ਉੱਥੇ ਇੱਕ ਟੈਂਪੂ ਦਾ ਸ਼ੀਸ਼ਾ ਤੋੜਿਆ ਗਿਆ, ਟੈਂਪੂ ਤੋੜਿਆ ਗਿਆ, ਸ਼ਿਫਟ ਗੱਡੀ ਉਹ ਤੋੜੀ ਗਈ, ਹੋਰ ਵੀ ਉੱਥੇ ਇੱਟਾਂ ਰੋੜਾਂ ਦਾ ਟੀਨਾਂ ਟੁੱਟ ਗਈਆਂ ਨਾਲ ਦੇ ਪਾਸੇ ਜਿਹੜੇ ਘਰ ਸੀ ਗੁਆਂਢੀ।
ਹੂੰ। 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 ਕਿੰਨਾ ਟਾਈਮ ਗੁੰਡਾਗਰਦੀ ਕੀਤੀ ਗਈ ਇਹਨਾਂ ਵੱਲੋਂ?
ਇਹ ਉੱਥੇ ਪੰਦਰਾਂ ਵੀਹ ਮਿੰਟ ਇਹਨਾਂ ਨੇ ਪੂਰਾ ਗਦਰ ਮਚਾਇਆ ਜੀ, ਪੂਰਾ ਗੁੰਡਾਗਰਦੀ ਦਾ ਮਾਹੌਲ ਬਣਾਇਆ।
ਤੇ ਕੀ ਮੰਗ ਆ ਤੁਹਾਡੀ?
ਮੰਗ ਇਹੋ ਹੀ ਹੈ ਜੀ, ਉੱਥੇ ਸਾਨੂੰ ਇਨਸਾਫ ਮਿਲੇ।
ਹੂੰ।
ਸੋ ਇਹ ਜਿਹੜਾ ਗੁੰਡਾਗਰਦੀ ਦਾ ਇੱਕ ਗੁੰਡਾਗਰਦੀ ਖਤਮ ਹੋਵੇ, ਉੱਥੇ ਚੌਂਕ ਦੇ ਵਿੱਚ ਨਾ ਖਲੋਣ ਕੋਈ, ਗਲੀ ਦੇ ਵਿੱਚ ਗੁੰਡਾਗਰਦੀ ਨਾ ਹੋਵੇ ਜੀ।
ਹੂੰ। ਠੀਕ ਹੈ।
ਇਹਦੀ ਮੈਨੂੰ ਸ਼ਿਕਾਇਤ ਆਈ ਸੀਗੀ ਜੀ, ਅਸੀਂ ਮੌਕੇ 'ਤੇ ਗਏ ਹਾਂ, ਲੇਕਿਨ ਕਿਸੇ ਵੀ ਪਾਰਟੀ ਨੇ ਕੋਈ ਕੰਪਲੇਂਟ ਨਹੀਂ ਕੀਤੀ। ਫਿਰ ਵੀ ਵੈਰੀਫਾਈ ਕਰਕੇ ਜਿੰਨਾ ਜਿੰਨਾ ਬੰਦਿਆਂ ਦੇ ਨਾਂ ਲੈ ਰਹੇ ਨੇ, ਉਹਨਾਂ ਵਿਰੁੱਧ ਬਣਦੀ ਕਾਰਵਾਈ ਕਰ।
ਸਰ, ਕਾਰਨ ਕੀ ਰਿਹਾ ਜੀ ਝਗੜੇ ਦਾ ਉਹਨਾਂ ਦਾ?
ਕਾਰਨ ਇਹਨਾਂ ਦੀ ਕੋਈ ਪੁਰਾਣੀ ਆਪਣੀ ਰੰਜਿਸ਼ ਆ।
ਹਾਂਜੀ, ਤੇ ਕਿੰਨੇ ਸਮੇਂ ਤੋਂ ਚੱਲਦੀ ਆ ਰਹੀ ਹੈ ਜੀ?
ਇਹ ਤਕਰੀਬਨ ਹਫ਼ਤਾ ਕੀ ਹੋਇਆ।
ਹਾਂਜੀ, ਤੇ ਸਰ ਕਿੰਨੀ ਵਾਰੀ ਝਗੜਾ ਹੋ ਚੁੱਕਾ ਜੀ ਇਹਨਾਂ ਦਾ ਉਸੇ ਇਲਾਕੇ ਦੇ ਵਿੱਚ?
ਇੱਕ ਦੋ ਵਾਰੀ ਹੋਇਆ, ਲੇਕਿਨ ਇਹਨਾਂ ਦੇ ਆਪਸੀ ਮੌਤਬਰੀ ਰੋਕ ਦਿੰਦੇ ਰਹੇ ਆ ਕਿ ਅਸੀਂ ਕਰਾਵਾਂਗੇ ਜੀ ਪੁਲਿਸ ਕੋਲੋਂ ਕਾਰਵਾਈ, ਅਜੇ ਅਸੀਂ ਕੋਈ ਕਰ- ਨਹੀਂ ਕਰਾਉਣੀ ਚਾਹੁੰਦੇ।
ਹੂੰ ਤਾਂ ਅੱਜ ਇਹਨਾਂ ਦੇ ਵੱਲੋਂ ਕਾਰਵਾਈ ਕਰਵਾਈ ਜਾ ਰਹੀ ਹੈ ਪਰਿਵਾਰਕ ਮੈਂਬਰਾਂ ਦੇ ਵੱਲੋਂ?
ਨਹੀਂ, ਅਜੇ ਤੱਕ ਮੇਰੇ ਕੋਲ ਕੋਈ ਨਹੀਂ ਆਇਆ ਜੀ।
ਅੱਛਾ ਜੀ, ਸ਼ਿਕਾਇਤ ਕੋਈ ਵੀ ਨਹੀਂ ਆਈ?
ਕੰਪਲੇਂਟ ਕਰ ਕੰਪਲੇਂਟ ਕਰਨੀ ਹੈ।
ਤੇ ਜੇਕਰ ਕੋਈ ਸ਼ਿਕਾਇਤ ਦਿੰਦੇ ਆ ਤੇ ਫੇਰ ਕਾਰਵਾਈ ਕੀਤੀ ਜਾਏਗੀ?
ਸ਼ਿਕਾਇਤ ਤੋਂ ਬਗੈਰ ਹੀ ਮੈਂ ਵੈਰੀਫਾਈ ਕਰਕੇ ਕ- ਜੋ ਬਣਦੀ ਕਾਰਵਾਈ ਕਰ ਰਿਹਾ।
ਠੀਕ ਹੈ ਜੀ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਪੀੜਤਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।